ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰਦਾ ਹੈ, ਉਸ ਨੂੰ ਮਾਰ ਦਿੱਤਾ ਜਾਂਦਾ ਹੈ। ਇਸ ਗੰਭੀਰ ਚੁਣੌਤੀ ਸੰਬੰਧੀ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ 1984 ਦੇ ਘੱਲੂਘਾਰੇ ਮੌਕੇ ਇਹ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਸਰਬਰਾਹ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦੇ ਧਿਆਨ ਵਿੱਚ ਲਿਆਉਣਾ ਚਾਹਿਆ, ਤਾਂ ਜਥੇਦਾਰ ਇਸ ਮਾਮਲੇ ਤੋਂ ਮੂੰਹ ਮੋੜਦੇ ਦਿਖਾਈ ਦਿੱਤੇ, ਜਿਸ ਤੋਂ ਬਾਅਦ ਸਿਮਰਨਜੀਤ ਸਿੰਘ ਮਾਨ ਨੇ ਸੋਸ਼ਲ ਮੀਡੀਆ ਉੱਤੇ live ਹੋ ਕੇ ਜਥੇਦਾਰ ਨੂੰ ਇਸ ਗੰਭੀਰ ਮਾਮਲੇ ਉੱਤੇ ਗੌਰ ਕਰਨ ਦੀ ਅਪੀਲ ਕੀਤੀ।
ਸਿੰਘ ਸਾਹਿਬ ਜੀ, ਜਿਹੜੀ ਨਵੀਂ ਪਾਲਿਸੀ
ਉੱਤੇ ਜਾ ਕੇ ਲਿਆਓ।
ਸਿੰਘ ਸਾਹਿਬ ਜੀ, ਜਿਹੜੀ ਨਵੀਂ ਪਾਲਿਸੀ
ਉੱਤੇ ਜਾ ਕੇ ਲਿਆਓ।
ਮੈਂ ਸਿਰਫ ਆਪ ਜੀ ਦੇ ਧਿਆਨ ਦੇ ਵਿੱਚ ਜਿਹੜੀ ਨਵੀਂ ਸਿੱਖਾਂ ਦੇ ਖਿਲਾਫ ਪਾਲਿਸੀ ਮੋਦੀ ਤੇ ਬੀਜੇਪੀ ਸਰਕਾਰ ਨੇ ਬਣਾਈ ਹੈ ਕਿ ਜਿਹੜੇ ਵੀ ਸਿੱਖ ਆਜ਼ਾਦੀ ਦੀ ਗੱਲ ਕਰਨਗੇ, ਬੇਸ਼ੱਕ ਉਹ ਹਿੰਦੁਸਤਾਨ ਦੇ ਵਿੱਚ ਹੋਣ, ਬੇਸ਼ੱਕ ਬਾਹਰ ਦੇ ਮੁਲਕ ਹੋਣ, ਉਹਨਾਂ ਨੂੰ ਇੰਡੀਆ ਦੀਆਂ ਖੁਫੀਆ ਏਜੰਸੀਆਂ ਖਤਮ ਕਰ ਦੇਣਗੀਆਂ, ਕਤਲ ਕਰ ਦੇਣਗੀਆਂ, ਜਿਵੇਂ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੇ ਵਿੱਚ ਕੀਤਾ ਹੈ, ਫਿਰ ਰਿਪੁਦਮਨ ਸਿੰਘ ਮਲਿਕ ਨੂੰ ਕੀਤਾ ਕੈਨੇਡਾ ਦੇ ਵਿੱਚ, ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਕੀਤਾ। ਇਹਦੇ ਤੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਖੁਦ ਪਾਰਲੀਮੈਂਟ ਦੇ ਵਿੱਚ ਬੋਲੇ ਹੈ ਕਿ ਇੰਡੀਆ ਦੀ ਖੁਫੀਆ ਏਜੰਸੀਆਂ ਨੇ ਇਹ ਤਿੰਨ ਸਿੱਖ ਸਾਡੇ ਮੁਲਕ ਦੇ ਵਿੱਚ ਮਾਰੇ ਹੈ, ਜੋ ਸਾਡੇ ਸਿਟੀਜ਼ਨ ਸੀਗੇ। ਯੂਕੇ ਦੇ ਵਿੱਚ ਆਪਣੇ ਅਵਤਾਰ ਸਿੰਘ ਖੰਡੇ ਨੂੰ ਮਾਰਤਾ ਜ਼ਹਿਰ ਦੇ ਕੇ, ਔਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਾਰਤਾ ਤੇ ਨਾਲ ਰੋਡੇ ਨੂੰ ਮਾਰਤਾ ਹੈਗਾ। ਹਿੰਦੁਸਤਾਨ ਦੇ ਵਿੱਚ ਆਪਣੇ ਦੀਪ ਸਿੰਘ ਸਿੱਧੂ ਨੂੰ ਹਰਿਆਣੇ 'ਚ ਮਰਵਾਤਾ ਹੈ ਤੇ ਇੱਥੇ ਨਾਲ ਮਾਨਸਾ ਦੇ ਵਿੱਚ ਮੂਸੇਵਾਲੇ ਨੂੰ ਮਰਵਾਤਾ ਹੈ। ਤੇ ਇਹਦੇ ਤੇ ਸਿੰਘ ਸਾਹਿਬ ਆਪ ਨੂੰ ਗੌਰ ਕਰਨੀ ਪਊਗੀ, ਕਿਉਂ ਕਰਕੇ ਤੁਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ। ਤੇ ਹੋਰ ਮੈਂ ਕੁਛ ਨਹੀਂ ਕਹਿਣਾ ਚਾਹੁੰਦਾ, ਸਿਰਫ ਅਕਾਲ ਤਖਤ ਦੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਨਵੀਂ ਪਾਲਿਸੀ ਹਿੰਦੁਸਤਾਨ ਸਰਕਾਰ ਦੀ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।